ਲਓ ਵੀ ਕਿਸਾਨ ਭਰਾਵੋ, ਆ ਬਾਜਰਾ ਹੈ ਜੀ। ਇਹ ਬਾਡਾਂ ਵਾਲਾ ਬਾਜਰਾ ਜੀ, ਕਲਮਾਂ ਲੱਗਦਾ, ਗੰਨੇ ਗੰਨੇ ਮੰਗਣਾ ਲੱਗਦਾ ਹੈ ਜੀ, ਗੰਨੇ ਤਰ੍ਹਾਂ। ਗੰਨਾ ਵੀ ਕਹਿ ਦਿੰਦੇ, ਕਮਾਦ ਵੀ ਕਹਿ ਦਿੰਦੇ ਕਈ ਜਗ੍ਹਾ। ਕਈ ਹੈ ਆਪਣੇ ਆਪਣਾ ਇੱਧਰ ਬੋਲੀ ਹੈ ਸਾਡੀ ਜੀ, ਚੰਡੀਗੜ੍ਹੀ ਬੋਲੀ ਹੈ ਸਾਡੀ। ਇਹ ਮੇਥੇ ਹੈ ਜੀ, ਡੌਲਾਂ ਪਰ ਬੀਜੇ ਵੇ ਮੇਥੇ। ਬਹੁਤ ਵਧੀਆ ਗਰੋਥ ਹੁੰਦੀ ਹੈ। ਇਹਨੂੰ ਛਿੱਟਾ ਥੋੜ੍ਹਾ ਜਿਹਾ ਨਾ ਜ਼ਿਆਦਾ ਦੇ ਦੇਵੇ, ਛਿੱਟਾ ਜ਼ਿਆਦਾ ਦੇ ਕੇ ਥੋੜ੍ਹਾ ਜਿਹਾ ਬੀਜ ਜ਼ਿਆਦਾ ਹੈ, ਉਹ ਆਪਣਾ ਸੁਹਾਗਾ ਦੋ ਗਿੱਲਾਂ ਮਾਰ ਕੇ ਨਾ ਇਹ ਮੇਥੇ ਐਂ ਬੀਜਣੇ ਆ ਜੀ। ਦੋ ਗਿੱਲਾਂ ਸੁਹਾਗਾ ਮਾਰ ਕੇ ਉੱਪਰ ਛਿੱਟਾ ਮਾਰ ਦੇਣਾ ਮੇਥਿਆਂ ਦਾ। ਫਿਰ ਆਪਣਾ ਜਿਹੜੇ ਆਪਣਾ ਡੌਲਾਂ ਕੱਢਦੇ ਆ, ਉਹਦੇ ਗੱਲ ਟਰੈਕਟਰ ਵਾਲਾ ਜਿੰਦਾ ਹੁੰਦਾ ਏ, ਉਹਦੇ ਕੇ ਡੌਲਾਂ ਕੱਢ ਦੇਵੇ ਆਲੂਆਂ ਦੀ ਤਰ੍ਹਾਂ। ਆਲੂਆਂ ਦੀ ਤਰ੍ਹਾਂ ਡੌਲਾਂ ਕੱਢ ਕੇ ਜੀ ਫਿਰ ਜਮਾਂ ਹੀ ਜੜ੍ਹਾਂ 'ਚ ਪਾਣੀ ਲਾਉਣਾ ਜੀ, ਪਤਲਾ ਪਤਲਾ ਜਮਾਂ ਹੀ। ਪਰ ਨਹੀਂ ਖੇਤ ਪੱਧਰਾ ਚਾਹੀਦਾ ਡੌਲਾਂ ਵਾਲਾ, ਮਕੇਲੀਆਂ ਜਿਕਣਾ ਬਣਾਉਣੀਆਂ ਤੁਸੀਂ, ਪੱਧਰਾ ਖੇਤ ਰੀਜਰ ਕਰਾਹ ਵੱਜਿਆ ਵਾ ਹੋਵੇ ਜੀ। ਉਹਦੇ ਬਾਅਦ ਜੜ੍ਹਾਂ 'ਚ ਪਾਣੀ ਲਾਉਣਾ ਜੀ ਜਮਾਂ ਹੀ। ਜੜ੍ਹਾਂ 'ਚ ਪਾਣੀ ਲਾਉਣ ਦਾ ਇਹ ਫਾਇਦਾ ਹੈ ਜੀ, ਉਹ ਜਿਹੜਾ ਹੇਠਾਂ ਬੀਜ ਹੁੰਦਾ ਡੂੰਘਾ, ਉਹ ਚੱਲ ਪੈਂਦਾ ਜੀ ਪਹਿਲਾਂ। ਉਹ ਚੱਲ ਕੇ ਫਿਰ ਆਪਣਾ ਡੌਲਾਂ 'ਤੇ ਨਿਕਲ ਆਉਂਦਾ ਜੀ, ਉਹ ਬਰਾਬਰ ਆ ਜਾਂਦਾ ਮਾੜਾ ਜਿਹਾ। ਫਿਰ ਦੂਆ ਪਾਣੀ ਥੋੜ੍ਹਾ ਜਿਹਾ ਭਰ ਕੇ ਲਾਉਣਾ ਜਿਹੜਾ, ਕਿਉਂਕਿ ਮੇਥਾ ਉੱਪਰ ਹੁੰਦਾ ਜੀ ਡੌਲ ਦੇ ਪਿਆ, ਉਹ ਸੁੱਕ 'ਚ ਪਿਆ ਹੁੰਦਾ ਏ। ਫਿਰ ਉਹਨੂੰ ਪਾਣੀ ਲੱਗ ਜਾਂਦਾ ਜੀ ਆ ਕੇ, ਉਹ ਬਰਾਬਰ ਨਿਕਲੇ ਆਉਣੇ। ਹੇਠਾਂ 'ਤੇ ਤੁਰਿਆ ਵਾ ਹੁੰਦਾ ਜੀ ਜਿਹੜਾ, ਉੱਪਰ ਸੁੱਕੀ ਮਿੱਟੀ ਦੇ ਵਿੱਚ ਤੁਰ ਪੈਂਦਾ, ਰੁਕਦਾ ਨਹੀਂ ਹੈ। ਜੇ ਪਾਣੀ ਪਹਿਲਾਂ ਹੀ ਜ਼ਿਆਦਾ ਲਾ ਦੇ ਉਹਦੇ ਵਿੱਚ ਫਿਰ ਜੀ ਐਂ ਹੁੰਦਾ ਹੈ ਜੀ ਵੀ ਵੀ ਜੇ ਪਹਿਲਾਂ ਹੀ ਪਾਣੀ ਜ਼ਿਆਦਾ ਲਾ ਦੇ ਉੱਪਰ ਘੁੱਟ ਹੋ ਜਾਂਦਾ ਜੀ, ਡੌਲਾਂ ਗਿੱਲੀਆਂ ਹੋ ਜਾਂ। ਉੱਪਰ 'ਤੇ ਡੌਲਾਂ ਸੁੱਕੀਆਂ ਚਾਹੀਦੀਆਂ। ਜਮਾਂ ਭੁਰਭੁਰੀ ਮਿੱਟੀ ਬਣਾ ਕੇ ਬੀਜਣਾ, ਐਨ ਰੇਤੇ ਵਰਗਾ ਖੇਤ ਬੀਜਣਾ ਜੀ, ਰੇਤੇ ਵਰਗਾ ਬਣਾ ਕੇ ਐਨ ਜ਼ਮੀਨ ਨੂੰ ਐਨ ਵਧੀਆ ਬਣਾ ਕੇ ਫਿਰ ਆਪਣਾ ਜੀ ਮੇਥਾ, ਪਾਲਕ ਜੋ ਵੀ ਤੁਸੀਂ ਡੌਲਾਂ ਪਰ ਬੀਜਣਾ, ਧਨੀਆ ਜੋ ਵੀ ਬੀਜ ਸਕਦੇ ਆ ਤੁਸੀਂ ਡੌਲਾਂ 'ਤੇ, ਰਾਇਆ ਵੀ ਬੀਜ ਸਕਦੇ ਆ ਜੀ ਡੌਲਾਂ 'ਤੇ ਆਇਓ, ਕੋਈ ਹੱਥਾਂ 'ਤੇ ਲਾਉਣੇ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਚੁਟਕੀਆਂ 'ਤੇ ਲਾਉਣੇ ਦੀ ਲੋੜ ਨਹੀਂ ਜੀ। ਮੈਂ ਆਇਓ ਬੀਜਦਾ ਜੀ ਰਾਇਆ ਵੀ, ਮੈਂ ਮੇਥੇ ਵੀ ਬੀਜਦਾ। ਮੇਥੇ ਦੇ ਤਾਂ ਕੋਈ ਨਗਦ ਚੀਜ਼ ਹੈ ਨਹੀਂ। ਆਹ ਦੇਖ ਲਓ ਮੇਥਾ ਜੰਮਿਆ ਵਾ ਜੀ, ਦੇਖੋ ਨਾਲੇ ਸਿਰ ਵਾਲਾ। ਇਹ ਕੋਈ ਅਸੀਂ ਪਕਾਉਣੇ ਵਾਸਤੇ ਨਹੀਂ ਜੀ, ਇਹ ਮੰਡੀ ਵਾਲਾ ਮੇਥਾ ਹੈ ਜੀ। ਇਹ ਪੱਟ ਕੇ ਬਸ ਜਦ ਹੋ ਗਿਆ ਇਹ ਆਪਣਾ ਚਾਰ ਚਾਰ ਉਂਗਲ ਮਾੜਾ ਜਿਹਾ ਹੋਰ ਹੋ ਗਿਆ, ਚਾਰ ਉਂਗਲ 'ਤੇ ਆਪਣਾ ਉੱਪਰ ਹੋ ਗਿਆ ਮਾੜਾ ਮੋਟਾ, ਉਹ ਪੱਟ ਕੇ ਗੁੱਛੀ ਬਣਾ ਕੇ ਵੇਚ ਦੇਣਾ ਜੀ ਸਣੇ ਜੜ੍ਹਾਂ ਜੜ੍ਹਾਂ 'ਤੇ ਪੱਟ ਕੇ। ਦਾਤੀ ਵਾਲੇ ਦੀ ਕੋਈ ਚੱਕਰ ਨਹੀਂ ਹੈ।
ਦਾਤੀ ਨੂੰ ਜੇ ਵੱਢਦੇ ਵੱਢਦੇ ਹੋ ਵੀ ਜਾਂਦਾ ਫਿਰ ਦਾਤੀ ਗੈਲ ਵੀ ਵੱਢ ਲਓ ਜੀ, ਜੇ ਬੜਾ ਹੋ ਗਿਆ। ਨਹੀਂ ਆਪਣਾ ਆਪਣਾ ਆਇਓ ਵੱਢੀ ਜਾਓ ਜੀ, ਕੋਈ ਚੱਕਰ ਨਹੀਂ ਹੈ। ਹੈ ਜੀ, ਆਏ ਆ ਜੀ ਸਬਜ਼ੀ ਦਾ ਕੰਮ। ਆਹ ਕਣਕ ਹੈ ਜੀ, ਪਹਿਲਾਂ ਧਾਨ ਤੇ ਜੀ ਸਾਡੇ ਇਹਦੇ ਵਿੱਚ, ਧਾਨਾਂ ਤੋਂ ਬਾਅਦ ਵੀ ਜੀ ਇਹ ਲਾਇਆ ਤਾ ਜੀ ਅਸੀਂ ਆਪਣਾ ਪੰਜ ਮਈ ਦੀ ਪਨੀਰੀ ਬੀਜੀ ਜੀ ਤੀ ਜੀ ਧਾਨਾਂ ਦੀ, ਪੰਜ ਜੂਨ ਨੂੰ ਲਾਇਆ ਤਾ ਜੀ। ਅਗੇਤੇ ਵੱਢ ਹੋ ਗਏ ਜੀ, ਉਹਦੇ ਵਿੱਚ ਅਸੀਂ ਮੇਥੇ ਕਰ ਲਏ ਜੀ ਕਿੱਲੇ 'ਚ। ਮੇਥੇ ਕਰਕੇ ਉਹ ਤੋਂ ਬਾਅਦ ਕਣਕ ਬੀਜੀ ਹੈ ਜੀ। ਆਹ ਦੇਖੋ ਕਣਕ ਕਿਆ ਵਧੀਆ ਜੀ, ਬਹੁਤ ਵਧੀਆ ਕਣਕ ਹੈ ਜੀ। ਉਹ ਮੈਂ ਰਾਇਆ ਬੀਜਿਆ ਤਾ ਜੀ ਪਰਾਂ, ਉਹ ਪਰਾਂ ਤੋੜੀਆ ਬੀਜਿਆ ਤਾ ਜੀ। ਸਾਰੇ ਮੈਂ ਧਾਨ ਤੇ ਜੀ। ਤੋੜੀਆ ਵੇਚ ਕੇ ਤੇ ਫਿਰ ਕਣਕ ਬੀਜੀ ਜੀ, ਰਾਇਆ ਬੀਜ ਕੇ ਫਿਰ ਕਣਕ ਬੀਜੀ, ਬਰਾਬਰੇ ਬੀਜਿਆ ਤਾਂ ਇੱਕੇ ਟਾਈਮ। ਇਹ ਤੋੜੀਆ ਪਰਾਂ ਬੀਜਤਾ ਜੀ, ਰਾਇਆ ਗੱਭੇ ਬੀਜਤਾ, ਕਿਉਂਕਿ ਵੱਢਣੇ 'ਚ ਆਸਾਨ ਰਹਿੰਦਾ, ਫਿਰ ਤੋੜੀਆ ਪਹਿਲਾਂ ਆ ਜਾਂਦਾ ਜੀ। ਮੇਥੇ ਫਿਰ ਫਿਰ ਉਹ ਬਾਅਦ ਅਤੇ ਰਾਇਆ ਉਹ ਤੋਂ ਬਾਅਦ। ਰਾਇਆ ਥੋੜ੍ਹਾ ਜਿਹਾ ਲੰਬਾ ਚੱਲ ਜਾਂਦਾ ਜੀ, ਜੇ ਆਪਣਾ ਟਾਈਮ ਨਹੀਂ ਹੁੰਦਾ ਕਈ ਵੇਲੇ, ਤੋੜੀਏ ਨੂੰ ਇੱਕਦਮ ਵੱਢਣਾ ਪੈਂਦਾ ਜੀ। ਆਹ ਲਸਣ ਦੇਖੋ ਜੀ ਲਾਇਆ ਵਾ, ਕਿਆ ਵਧੀਆ ਲਸਣ ਹੈ ਜੀ। ਇਹਦੀ ਵੀ ਗੁਡਾਈ ਬਹੁਤ ਆ, ਪਾਣੀ ਦੇਣੇ ਦੀ ਲੋੜ ਨਹੀਂ, ਖੁਰਪੀ ਮਾਰਦੇ ਰਹੋ ਵਿੱਚ। ਖੁਰਪੀ ਜੇ ਬੰਦੇ 'ਤੇ ਕਿਸੇ 'ਤੇ ਬੈਠ ਨਹੀਂ ਹੁੰਦਾ ਜੀ, ਉਹ ਦੂਈ ਲੈ ਸਕਦਾ ਜੀ, ਆਪਣਾ ਦੂਈ ਕੋਹਲੀ ਜੀ ਹੁੰਦੀ ਹੈ ਜੀ ਛੋਟੀ ਜਿਹੀ ਇੱਕ, ਉਹ ਲੈ ਸਕਦਾ ਜੀ। ਆਹ ਦੇਖੋ ਟਮਾਟਰ, ਟਮਾਟਰਾਂ 'ਤੇ ਜੀ ਅਸੀਂ ਇਹ ਬੇਲ ਵਾਲਾ ਟਮਾਟਰ ਹੈ ਜੀ। ਮੈਂ ਜਦ ਗਏ ਗਾਜਰਾਂ ਬੀਜੀਆਂ ਤੀਆਂ ਜੀ ਖਾਣੇ ਵਾਸਤੇ, ਮੂਲੀਆਂ ਲਾਈਆਂ ਤੀਆਂ ਉਹਦੇ, ਉਹ ਚੁਕੰਦਰ ਲਾਏ ਵੇ ਆ ਜੀ। ਇਹ ਜਿਹੜੇ ਚੁਕੰਦਰ ਲਾਏ ਵੇ ਆ ਜੀ, ਇਹ ਖਾਣੇ ਵਾਸਤੇ ਬੀਜੇ ਤੇ ਜੀ। ਪਹਿਲਾਂ ਇਹ ਸਗਲਮ ਕਰ ਲਏ ਜੀ ਅਸੀਂ, ਸਗਲਮ ਖਾ ਲਏ। ਆਹ ਦੇਖੋ, ਦੇਖੋ ਜੀ, ਆਹ ਦੇਖੋ, ਇੱਥੇ ਸਗਲਮ ਲਾਏ ਤੇ ਜੀ, ਇੱਥੇ ਹੁਣ ਪਿਆਜ਼ ਲਾ ਦੇਣਾ ਸੀ। ਇਹ ਚੁਕੰਦਰ ਹੈ ਜੀ, ਚੁਕੰਦਰ ਬਹੁਤ ਵਧੀਆ ਸਲਾਦ ਵਾਸਤੇ, ਘਰ ਖਾਣੇ ਵਾਸਤੇ, ਵੇਚਣੇ ਵਾਸਤੇ, ਜਿੱਕਣਾ ਮਰਜ਼ੀ। ਵਿੱਚ ਮਟਰ ਲਾਏ ਤੇ ਜੀ, ਆਹ ਦੇਖੋ ਜੀ, ਘਰ ਖਾਣੇ ਵਾਸਤੇ ਮਟਰ। ਨਹੀਂ ਆਪਾਂ ਦੁਕਾਨਾਂ 'ਤੇ ਖੜ੍ਹਨਾ ਪੈਂਦਾ, ਲੈਣੇ ਪੈਂਦੇ ਆ ਜੀ ਮਟਰ। ਦੇਖੋ ਜੀ ਮਟਰ ਆ ਦੇ ਆ ਫਲ ਪੈ ਗਿਆ ਜੀ, ਆਪਣੇ ਘਰ ਵਾਸਤੇ ਮੁੱਕਦੇ ਨਹੀਂ, ਦਸ ਵੀਹ ਬੂਟੇ ਲਾ ਲਓ ਜੀ, ਮਟਰ ਆਪਣੇ ਘਰ ਵਾਸਤੇ ਮੁੱਕਦੇ ਨਹੀਂ ਜੀ। ਆਹ ਦੇਖੋ ਜੀ, ਇੱਥੇ ਲਾਏ ਤੇ ਜੀ ਮਟਰ, ਇਹ ਥੋੜ੍ਹੇ ਜਿਹੇ ਪਾਣੀ ਨਾਲ ਮਾਰਤੇ ਜੀ। ਆਹ ਦੇਖੋ ਗਾਜਰਾਂ ਲਾਈਆਂ, ਗਾਜਰਾਂ ਬਹੁਤ ਘਰ ਦੀਆਂ ਵਧੀਆ ਗਾਜਰ, ਬਹੁਤ ਕੰਮ ਦੀ ਮਿੱਠੀ ਸਬਜ਼ੀ ਬਣਦੀ ਹੈ ਜੀ। ਆਹ ਦੇਖੋ ਜੀ ਟਮਾਟਰ ਲੱਗੇ ਹੋਏ ਆ ਜੀ ਉੱਪਰ। ਅਸੀਂ ਇਹਦੇ ਘਾਹ ਫੂਸ ਚਾ ਪਾਤਾ ਜੀ ਪਰਾਲੀ ਦਾ, ਠੰਡ ਤੇ ਬਚੇ ਰਹੋਗੇ ਇਹ। ਵਿੱਚੇ ਟਮਾਟਰ ਪੱਕੀ ਜਾਣੇ ਜੀ, ਵਿੱਚੇ ਸਾਰਾ ਕੁਛ ਹੋਈ ਜਾਣਾ ਜੀ ਇਹਨਾਂ ਦੇ। ਆਹ ਗੋਭੀ ਦੀ ਫੁੱਲ ਲਾਇਆ ਤਾਂ ਗੋਭੀ ਦਾ ਫੁੱਲ ਜੀ, ਆਹ ਦੇਖੋ, ਆਹ ਦੇ ਗੋਭੀ, ਗੋਭੀ ਅਸੀਂ ਲਾਈ ਤੀ ਜੀ, ਜੰਮੀ ਨਹੀਂ ਹੈ ਉਹ ਗੋਭੀ। ਜੰਮੇ ਤੇ ਫਿਰ ਉਹ ਹੋ ਜਾਂਦਾ ਜੀ, ਲਾਈ ਨਹੀਂ ਨਿਆਣਿਆਂ ਨੇ, ਬਸ late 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 time, ਕਈ ਵਾਰ ਕਾਲ ਕਰ ਜਾਂਦੇ ਕੰਮੇ, ਕਈ ਵਾਰ ਇਸ 'ਚ ਹੁੰਦੇ ਆ ਜੀ। ਆਹ ਦੇਖੋ ਕਲਮ ਵਾਲਾ ਬਾਜਰਾ, ਹੁਣ ਇਹਨੇ ਪੀਲਾ ਪੈ ਗਿਆ ਜੀ ਠੰਡ ਕਰਕੇ, ਇਹਦੀ ਗਡਾਈ ਕਰਕੇ ਵਿੱਚ ਮੇਥੇ ਗੇਰ ਤੇ ਜੀ। ਆਹ ਦੇਖੋ, ਆਹ ਦੇਖੋ ਜੀ, ਮੇਥੇ ਜੰਮਿਆ ਏ ਐਨ ਵਧੀਆ। ਆਹ ਦੇਖੋ ਜੀ। ਹੋਰ ਇਨਫੋਰਮੇਸ਼ਨ ਸਬਜ਼ੀ ਦੇ ਤਾਂ ਜਿੰਨਾ ਤੁਸੀਂ ਕੰਮ ਕਰੀ ਜਾਓਗੇ ਜੀ, ਉਨਾ ਦਿਮਾਗ ਵਧੀ ਜਾਂਦਾ ਜੀ। ਆਹ ਦੇਖੋ ਜੀ, ਕਲਮਾਂ ਵਾਸਤੇ ਅਸੀਂ ਉਹ ਮੇਥਿਆਂ ਵਾਲੇ ਮੈਂ ਬਾਜਰਾ ਲਾਉਣਾ ਜੀ। ਆ ਰੱਖਿਆ ਹੋਇਆ ਬੀਜ, ਆ ਬਾਜਰੇ ਦਾ ਬੀਜ ਰੱਖਿਆ ਹੋਇਆ ਜੀ, ਦੋ ਤਿੰਨ ਭਾਰ ਔਰ ਛਟਵਾ ਛਡਾ ਲਿਆ ਤਾ ਜੀ ਨਿਆਣਿਆਂ ਤੇ ਵੀ ਭਾਈ ਇਹਨੂੰ ਉਹ ਕਰ ਦਿਓ ਜੀ, ਕਿਆ ਨਾਮ ਲੈਂਦੇ ਵੀ ਇਹ ਵੱਢੀ ਨਾ ਤੂੰ। ਆਹ ਵਧੀਆ ਬਾਜਰਾ ਜੀ, ਇਹ ਪੰਜ ਸਾਲ ਹੋ ਗਏ ਜੀ ਲਾਏ ਨੂੰ। ਆਹ ਦੇਖੋ, ਪੰਜ ਸਾਲ ਹੋ ਗਏ ਜੀ ਲਾਏ ਨੂੰ, ਐਨ ਉਹ ਜਿਹਾ ਕੋਈ ਗਡਾਈ ਨਹੀਂ, ਕੋਈ ਕੁਛ ਨਹੀਂ। ਇਹਦੇ ਵਿੱਚ ਜੇ ਰੇਹ ਵੀ ਗੇਰੀ ਜਾਓ ਤੁਸੀਂ ਸੁੱਕਾ ਦੇਸੀ, ਉਹ ਵੀ ਬਹੁਤ ਹੋ ਜਾਂਦਾ। ਆਹ ਦੇਖੋ ਜੀ ਬਾਜਰਾ, ਦੇਖੋ ਕਿੰਨੀ ਠੰਡ 'ਚ ਬਾਜਰਾ ਕਿੰਨਾ ਕਿੰਨਾ ਲੰਬਾ ਹੈ ਜੀ। ਆਹ ਦੇਖੋ ਜੀ, ਜੇ ਇਹਦਾ ਲੱਗਿਆ ਹੋਵੇ ਆਪਣਾ ਅੱਧਾ ਕਿੱਲਾ ਜੀ, ਦਸ ਡੰਗਰ, ਵੀਹ ਡੰਗਰ, ਦਸ ਪੰਦਰਾਂ ਡੰਗਰਾਂ ਨੂੰ ਐਨ ਬਹੁਤ ਵਧੀਆ ਹੈ ਜੀ, ਐਨ ਵਧੀਆ ਹੈ ਜੀ। ਹਾਂਜੀ, ਆਹ ਦੇਖੋ ਜੀ, ਸਾਡੀ ਕਣਕ ਅਗੇਤੀ ਹੈ ਜੀ। ਆਹ ਦੇਖੋ ਕਣਕ ਕਿਆ ਵਧੀਆ ਜੀ, ਇੱਕ ਪਾਣੀ ਲਾਇਆ ਜੀ, ਐਨ ਜਾ ਰਹੀ ਹੈ। ਹਾਂਜੀ, ਇਹਦਾ ਸਪਰੇਅ ਪਹਿਲਾਂ ਹੀ ਕਰਤਾ ਤਾ ਅਸੀਂ ਸੁੱਕੀ ਤੇ ਬੀਜੇ ਦੇ ਬਾਅਦ ਜਿਹੜਾ ਦੂਏ ਦਿਨ ਹੁੰਦਾ ਹੈ ਜੀ, ਉਹ ਕਰਤਾ ਤਾ ਸਪਰੇਅ ਜੀ। ਆਹ ਦੇਖੋ ਕਿਆ ਵਧੀਆ ਕਣਕ ਹੈ ਜੀ। ਇਹ ਅਗੇਤੀ ਬੀਜੀ ਵੀ ਹੈ ਜੀ ਕਣਕ ਅਸੀਂ। ਇਹ ਬੀਜ ਹੈਗਾ ਜੀ ਆਪਣਾ ਕਰਨਾਲ ਵਾਲਿਆਂ ਦਾ ਜੀ, ਬੱਤੀ ਇਹੋ ਜਿਹਾ ਕੁਛ ਬੀਜ ਹੈ ਜੀ ਇਹ, ਤੇਈ ਬੱਤੀ ਹੈ, ਪਤਾ ਨਹੀਂ ਇਹੋ ਜਿਹਾ ਕੁਛ ਬੀਜ ਹੈ ਜੀ ਇਹ, ਮੇਰੇ ਯਾਦ ਨਹੀਂ ਆਉਂਦਾ ਜੀ ਹੁਣ। ਹਾਂਜੀ, ਆਹ ਦੇਖੋ ਜੀ ਕਣਕ ਕਿਆ ਵਧੀਆ ਜੀ। ਇਹ ਨਵਾਂ ਸੋਹਣਾ ਦੱਸਦੇ ਆ ਜੀ ਬੀਜ, ਵਧੀਆ ਝਾੜ ਹੈ ਜੀ ਕਹਿੰਦੇ ਇਹਦਾ, ਵਧੀਆ ਝਾੜ ਹੈ ਜੀ। ਆਹ ਦੇਖੋ ਜੀ, ਬਹੁਤ ਵਧੀਆ ਖੇਤੀ ਤਾਂ ਜੀ ਐਨ ਹੁਣ ਤਾਂ ਟੈਕਨੋਲੋਜੀ ਦੀ ਖੇਤੀ ਹੈ ਜੀ, ਆਪਣਾ ਟਾਈਮ ਸਿਰ ਇਹਦੇ ਸਾਂਭਣਾ ਪੈਂਦਾ ਜੀ ਵਧੀਆ ਟਾਈਮ ਸਿਰ। ਜੇ ਦੂਏ ਦਿਨ ਪਾ ਦੇ ਉਹਦੇ ਵਿੱਚ ਫਿਰ ਚੱਲਦਾ ਨਹੀਂ ਜੀ ਕੰਮ, ਫਿਰ ਪਿੱਛੇ ਪੈ ਜਾਂਦਾ ਜੀ, ਇੰਨੇ ਹੀ ਫਿਰ ਖੇਤੀ ਇੱਧਰ ਉੱਧਰ ਹੋ ਜਾਂਦੀ। ਆਹ ਦੇਖੋ ਜੀ ਸਾਗ, ਸਾਗ ਅਸੀਂ ਆਹ ਲਾਇਆ ਵਾ ਜੀ ਬਰਸੀਨ ਦੀਆਂ ਡੌਲਾਂ 'ਤੇ, ਜਿੰਨਾ ਮਰਜ਼ੀ ਖਾਈ ਜਾਓ ਜੀ, ਚਾਹੇ ਪੜੋਸੀ ਵੀ ਖਾਈ ਜਾਵੇ, ਕੋਈ ਟੈਨਸ਼ਨ ਨਹੀਂ। ਹਾਂਜੀ, ਇੰਨਾ ਕਿੱਥੇ ਖਾਂਦੇ ਹਾਂ ਜੀ ਅਸੀਂ। ਆਹ ਦੇਖੋ ਬਰਸੀਨ ਦੂਈ ਵਾਢ ਹੈ ਜੀ। ਆਹ ਵਿੱਚ ਇਹਦੇ ਦੂਆ ਹੈ ਜੀ ਮੱਖਣ ਘਾਹ, ਮੱਖਣ ਘਾਹ ਬੀਜਿਆ ਵਾ ਜੀ ਵਿੱਚ। ਆਹ ਦੇਖੋ, ਇਹ ਦੇਖੋ ਜੀ, ਇਹ ਦਾਤ ਨੂੰ ਰੋਜ਼ ਆਪਣਾ ਰੇਤੀ ਲਾਓ ਜੀ ਥੋੜ੍ਹੀ ਜਿਹੀ ਦਾਤ 'ਤੇ, ਰੇਤੀ ਲਾ ਕੇ ਜਿੰਨਾ ਮਰਜ਼ੀ ਦਾਤ ਕੇ ਵੱਢੋ ਜੀ ਇਹਨੂੰ, ਕੋਈ ਉਹ ਨਹੀਂ ਲੈਣੇ ਦੀ ਲੋੜ, ਕਿਆ ਨਾਂ ਲੈਂਦੇ ਉਹ ਦਾਤੀ। ਆਹ ਦੇਖੋ ਜੀ, ਆਹ ਕਈ ਵਾਰ ਜਿੱਥੇ ਪਾਣੀ ਜ਼ਿਆਦਾ ਬੀਜੀ ਹੈ ਜੀ, ਜਦ ਉੱਥੇ ਹੋ ਗਿਆ ਜੀ। ਆਹ ਦੇਖੋ ਕਿਆ ਵਧੀਆ ਬਰਸੀਨ ਹੈ ਜੀ। ਆਹ ਪਿਆ ਸਾਡਾ ਦਾਤ, ਆਹ ਦੇਖੋ, ਜਿੱਥੇ ਦੇਖਦੇ ਨਿਆਣੇ ਉੱਥੇ ਗੇਰ ਦਿੰਦੇ ਆ ਜੀ। ਮੈਂ ਤਾਂ ਕਿਹਾ ਇਹਨੂੰ ਆਪਣਾ ਕੀਲੇ 'ਤੇ ਟੰਗੇ ਕਰੋ ਜੀ, ਜਾਂ ਕੰਮ ਹੋ ਗਿਆ ਜੀ, ਜਾਂ ਕੀਲੇ 'ਤੇ ਟੰਗ ਲਿਆ ਜੀ। ਆਹ ਦੇਖੋ ਬਰਸੀਨ ਕਿਆ ਵਧੀਆ ਜੀ। ਇਹਦੇ ਵਿੱਚ ਅਸੀਂ ਪਾਇਆ ਤਾ ਜੀ ਇੱਕ ਦਵਾਈ ਆਉਂਦੀ ਹੈ ਜੀ, ਉਹਦਾ ਨਾਮ ਮੈਨੂੰ ਯਾਦ ਨਹੀਂ ਹੈ। ਇੱਕ ਤਾਂ ਜਾਦੂ ਦੀ ਥੈਲੀ ਜੀ, ਜਾਦੂ ਕਹਿੰਦੇ ਉਹਨੂੰ। ਆਹ ਦੇਖੋ ਜੀ, ਰੇਤੀ ਰੱਖੀ ਵੀ ਨਿਆਣਿਆਂ ਨੇ। ਇਹ ਆਹ ਦੇਖੋ ਜੀ, ਰੇਤੀ ਉਰੀ ਬਾਡੇ ਵਿੱਚ ਰੱਖੀ ਹੋਈ ਹੈ ਜੀ। ਮੈਂ ਕਿਹਾ ਵੀ ਤੁਸੀਂ ਆਪਣਾ ਉੱਥੇ ਦੇ ਘਰਾਂ 'ਤੇ ਲਾ ਕੇ ਉੱਥੇ ਹੀ ਰੱਖੇ ਕਰੋ ਰੇਤੀ, ਉੱਥੀ ਤੇ ਦਾਤ ਲਿਆ ਕੇ ਗੈਲੀ ਉੱਥੇ ਰੱਖਤਾ, ਉੱਥੇ ਰੇਤੀ ਲਾ ਲਈ ਰੋਜ਼। ਬਸ ਨਿਆਣਿਆਂ ਨੂੰ ਕਿਆ ਕਹੇ ਜੀ, ਹਾਂ ਹੂੰ ਕਰ ਦਿੰਦੇ ਆ, ਕਹਿੰਦੇ ਵੀ ਕੋਈ ਨਹੀਂ ਠੀਕ ਹੈ ਜੀ, ਆਇਓ ਕਰੇ ਕਰੂੰਗੇ, ਬਾਅਦ ਮੈਂ ਭੁੱਲ ਭੱਲ ਜਾਂਦੇ ਹਾਂ ਜੀ। ਆਹ ਦੇਖੋ ਕਿਆ ਕਣਕ ਕਿਆ ਵਧੀਆ ਜੀ। ਹਾਂਜੀ, ਉਹ ਤੱਕ ਤਿੰਨ ਕਿੱਲਿਆਂ ਦੀ ਲਾਮ ਹੈ ਜੀ ਇਹ, ਦੋ ਕਿੱਲਿਆਂ ਦੀ ਉਹ ਲਾਮ ਹੈ ਪਛੇਤੀ ਜਿਹੜੀ ਮੈਂ ਸਾਗ ਕਰਿਆ ਤਾ ਜੀ, ਤੋੜੀਆ ਅਤੇ ਰਾਇਆ ਅਤੇ ਮੇਥੇ, ਤਿੰਨ ਆਈਟਮਾਂ ਕਰੀਆਂ ਤੀਆਂ ਜੀ, ਅੱਧਾ ਅੱਧਾ ਕਿੱਲਾ। ਬਹੁਤ ਵਧੀਆ ਜੀ, ਲੇਕਿਨ ਫਿਰ ਆਏਂ ਹੈ ਜੀ, ਬਸ ਪੁਰਾਣਾ ਸ਼ੌਂਕ ਪਿਆ ਵਾ ਜੀ, ਬਚਦਾ ਬੁਚਦਾ ਤੁਹਾਨੂੰ ਪਤਾ ਇਹੋ ਜਿਹਾ ਹੀ ਹੈ ਸਬਜ਼ੀ ਭਾਜੀ ਮਾ ਗੈਲ ਦੀ ਗੈਲ ਲੱਗੀ ਜਾਂਦੇ ਆ ਜੀ। ਮੇਥੇ ਪੰਜਾਹ ਰੁਪਏ ਵਿਕੇ ਆ ਜੀ, ਫੇਰ ਵੀ ਤੁਹਾਨੂੰ ਪਤਾ ਕੁਛ ਨਹੀਂ ਪੱਲੇ ਪੈਂਦਾ, ਲੇਬਰਾਂ ਬਹੁਤ ਪੈ ਜਾਂਦੀਆਂ ਜੀ। ਬਾਈ ਇੱਕ ਸ਼ੌਂਕ ਰਹਿ ਗਿਆ ਜੀ, ਸ਼ੌਂਕ ਕਰਕੇ ਕਰੀ ਜਾਂਦੇ ਹਾਂ ਜੀ। ਬੈਂਕ ਬੈਲੈਂਸ ਨਹੀਂ ਖੇਤੀ ਗੱਲ ਹੁੰਦਾ, ਬੈਂਕ ਬੈਲੈਂਸ ਨਹੀਂ ਹੁੰਦਾ, ਆਈ ਚਲਾਈ ਚਲੀ ਜਾਂਦੀ ਹੈ ਜੀ। ਵਧੀਆ, ਨਾਲੇ ਬੰਦਾ ਕੰਮ ਲੱਗਿਆ ਰਹਿੰਦਾ ਜੀ, ਹਾਂ ਟੈਨਸ਼ਨ ਨਹੀਂ ਰਹਿੰਦੀ। ਇਹ ਟੈਨਸ਼ਨ ਰਹਿੰਦੀ ਹੈ ਜੀ, ਵੱਢ ਲਓ ਵੀ ਮੇਥੇ ਵੱਢ ਲਓ ਜੀ, ਸਾਗ ਵੱਢ ਲਓ, ਪਾਲਕ ਵੱਢ ਲਓ, ਅਤੇ ਐਕਣਾ ਰਹਿੰਦਾ ਧੋ ਲਓ। ਅੱਜ ਆੜ੍ਹਤੀ ਕੋ ਕਿੰਨੇ ਪੈਸੇ ਦੀ ਹੋਈ ਜੀ, ਐਕਣਾ ਰਹਿੰਦਾ ਜੀ। ਟੈ ਵਧੀਆ ਟਾਈਮ ਲਿਖੀ ਜਾਂਦਾ ਜੀ, ਪਤਾ ਨਹੀਂ ਲੱਗਦਾ ਦਿਨਾਂ ਦਾ, ਸਾਲੋ ਸਾਲ ਲਿਖੀ ਜਾਂਦੇ ਆ ਜੀ। ਗੈਲ ਆਪਣਾ ਵਧੀਆ ਗੁਜ਼ਾਰਾ ਚੱਲੀ ਜਾਂਦਾ ਜੀ। ਹਾਂਜੀ, ਬੰਦਾ ਕੰਮ ਲੱਗਿਆ ਰਹਿੰਦਾ ਜੀ ਇਹਦੇ ਵਿੱਚ ਬਸ, ਹੋਰ ਕੁਛ ਨਹੀਂ। ਆਲੇ ਦੁਆਲੇ ਝਾਕਣੇ ਨਾਲੋਂ ਵਧੀਆ ਜੀ ਆਪਣਾ ਕੰਮ ਲੱਗਿਆ ਰਹਿੰਦਾ ਜੀ, ਕੰਮ ਕਰੀ ਜਾਂਦਾ, ਨਾਲੇ ਲਾਲਚ ਪੈ ਜਾਂਦਾ ਜੀ ਪੈਸਿਆਂ ਦਾ। ਬਸ ਪੈਸੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਫਿਰ ਖਰਚ ਬਹੁਤ ਹੁੰਦੇ ਆ ਜੀ, ਪੈਸੇ ਲੱਗਦੇ ਬਹੁਤ ਹੈ। ਹੈ ਜੀ, ਬਸ ਆਹ ਹੈ ਵੀ ਬੰਦੇ ਨੂੰ ਲਾਲਚ ਪੈ ਜਾਂਦਾ ਜੀ ਬਸ, ਵੀ ਆਹ ਹੈ ਜੀ, ਆਹ ਵੱਢ ਲਓ, ਆਹ ਕਰ ਲਓ, ਬਸ ਐਂ ਲੱਗਿਆ ਰਹਿੰਦਾ ਜੀ ਬੰਦਾ। ਠੀਕ ਹੈ ਜੀ, ਓਕੇ ਜੀ। ਜ਼ਿਮੀਂਦਾਰੋ, ਜ਼ਿਮੀਂਦਾਰ ਜ਼ਿਮੀਂਦਾਰ ਭਰਾ ਜੀ, ਠੀਕ ਭਰਾਵੋ, ਜ਼ਿਮੀਂਦਾਰ ਭਰਾਵੋ, ਠੀਕ ਹੈ ਜੀ।